ਲੈ ਬਈ, ਘੋੜਾ ਤੂਫਾਨ ਸਾਈਤੁਲ ਜ਼ਿਲ੍ਹੇ 'ਚ ਲੱਗਾ ਐਂਟਰ ਹੋਣ। ਆਹ ਹੱਦ ਬਣਾਉਂਦਾ ਪੁਲ ਦੋ ਜ਼ਿਲ੍ਹਿਆਂ ਦੀ, ਇੱਧਰ ਨਦੀ ਤੇ ਇੱਧਰਲੇ ਪਾਸੇ ਆ ਜ਼ਿਲ੍ਹਾ ਆਈਜ਼ਵਾਲ। ਆਈਜ਼ਵਾਲ। ਮਾਣੋ ਤਾਂ ਆਨੰਦ ਫੇਰ। ਉਹਦਾ ਲਹੂ ਬੜਾ ਪੀਤਾ ਮਿਜ਼ੋਰਮ ਸੂਬੇ ਨੇ। ਜਲੂਸ ਕੱਢ ਛੱਡਿਆ ਦੋ ਤਿੰਨ ਦਿਨ। ਨਾ ਨੈਟਵਰਕ, ਕੱਚੀਆਂ ਸੜਕਾਂ, ਮਸੀਂ ਰੋਡ ਮਿਲਿਆ ਆਹ ਚੱਜ ਦਾ। Welcome to Kefang. ਪੂਰੇ 26 ਕਿਲੋਮੀਟਰ ਬਾਅਦ ਸ਼ਹਿਰ ਆਇਆ ਜਦੋਂ ਦੇ ਆਪਾਂ ਚੱਲੇ ਆਂ ਸਵੇਰ ਦੇ। ਸੂਬਾ ਮਿਜ਼ੋਰਮ। ਯਾਰ ਵੀ ਸਾਡੇ, ਸਾਡੇ ਵਾਂਗੂੰ ਫੱਕਰ ਨੇ, ਹੋ ਫੁਕਰੇ ਬੰਦੇ ਨਾਲ ਕਦੇ ਬਣੀ ਹੀ ਨਹੀਂ। ਕਿ ਨਹੀਂ ਤੂਫਾਨ? ਇਸ਼ਕ ਦੇ ਵਿੱਚ ਚੂਰ ਹੋਏ, ਉਹਨੂੰ ਰੱਬ ਮੰਨ ਬੈਠੇ, ਪਰ ਇਹ ਭੁੱਲ ਗਿਆ ਸੀ ਰੁੜਕੀ ਵਾਲਾ, ਇਹ ਰੱਬ ਕਦੇ ਇੱਕ ਦਾ ਨਹੀਂ ਹੁੰਦਾ। ਲਓ ਜੀ, ਪਹੁੰਚ ਗਏ ਆਂ ਮਿਜ਼ੋਰਮ ਸੂਬੇ ਦਾ ਇੱਕ ਸ਼ਹਿਰ ਇਹ Seling। ਅੱਜ ਦੀ ਸਟੇ ਇੱਥੇ ਕਰਾਂਗੇ, Seling।